ਨੁਕਸਾਨ ਵੀ ਹੋਣਾ ਸ਼ੁਰੂ ਹੋ ਚੁੱਕਾ ਹੈ। ਇਸ ਪਾਣੀ ਦੇ ਵਿੱਚ ਹੁਣ ਲੋਕ ਰੁੜ ਰਹੇ ਨੇ, ਜਿੱਥੇ ਕੁਝ ਵਿਅਕਤੀਆਂ ਨੂੰ ਬਚਾਉਣ ਗਏ ਵਿਅਕਤੀ ਦੀ ਮੌਤ ਹੋ ਗਈ ਸੀ, ਉੱਥੇ ਹੀ ਹੁਣ ਇਸ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਦੋ ਵਿਅਕਤੀ ਰੁੜ ਜਾਂਦੇ ਨੇ, ਜਿਸ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਸਿੱਧਾ ਤਸਵੀਰਾਂ ਦਾ ਰੁਖ ਕਰਦੇ ਹਾਂ, ਡੇਰਾ ਬਾਬਾ ਨਾਨਕ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਦੋ ਜਾਣੇ ਰੁੜ ਜਾਂਦੇ ਨੇ। ਜੋ ਪਿੰਡ ਵਾਲੇ ਹੁੰਦੇ ਨੇ ਉਹ ਉੱਥੇ ਮੌਕੇ ਤੇ ਪਹੁੰਚਦੇ ਨੇ ਤੇ ਪਿੰਡ ਵਾਲਿਆਂ ਦੇ ਵੱਲੋਂ ਰੈਸਕਿਊ ਕੀਤਾ ਜਾਂਦਾ ਹੈ। ਪਿੰਡ ਵਾਲੇ ਇਸ ਵੀਡੀਓ ਦੇ ਵਿੱਚ ਜੋ ਉਹਨਾਂ ਨੇ ਬਣਾਈ ਹੈ, ਹਾਲਾਤ ਵੀ ਦੱਸ ਰਹੇ ਨੇ ਅਤੇ ਨਾਲ ਦੀ ਨਾਲ ਕਹਿ ਰਹੇ ਨੇ ਕਿ ਪ੍ਰਸ਼ਾਸਨ ਦੇ ਵੱਲੋਂ ਕਿਸੇ ਤਰੀਕੇ ਦੀ ਕੋਈ ਮਦਦ ਨਹੀਂ ਕੀਤੀ ਗਈ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਤਿੰਨੇ ਦਰਿਆ, ਰਾਵੀ ਦਰਿਆ ਹੋਵੇ, ਬਿਆਸ ਦਰਿਆ ਹੋਵੇ, ਸਤਲੁਜ ਦਰਿਆ ਹੋਵੇ, ਉਫਾਨ ਤੇ ਨੇ ਤੇ ਡਰ ਲੋਕਾਂ ਦੇ ਵਿੱਚ ਵੱਧਦਾ ਜਾ ਰਿਹਾ ਹੈ। ਜਿਹੜੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਸਭ ਤੋਂ ਜ਼ਿਆਦਾ ਖਤਰਾ ਹੈ, ਉਹਨਾਂ ਪਿੰਡਾਂ ਨੂੰ ਖਾਲੀ ਵੀ ਕਰਾ ਦਿੱਤਾ ਗਿਆ। ਲੋਕ ਡਰ ਦੇ ਮਾਰੇ ਆਪਣੇ ਡੰਗਰ, ਆਪਣੇ ਬੱਚੇ ਤੇ ਜ਼ਰੂਰੀ ਸਮਾਨ ਲੈ ਕੇ ਘਰ ਛੱਡਣ ਨੂੰ ਮਜਬੂਰ ਹੋ ਰਹੇ ਨੇ। ਪੰਜਾਬ ਦੇ ਵਿੱਚ ਜੋ ਸਥਿਤੀ ਹੈ, ਜੋ ਹਾਲਾਤ ਨੇ, ਇਹ ਤਸਵੀਰਾਂ ਬੇਹੱਦ ਡਰਾ ਦੇਣ ਵਾਲੀਆਂ ਨੇ। ਪਹਿਲਾਂ ਸਿੱਧਾ ਤੁਹਾਨੂੰ ਤਸਵੀਰਾਂ ਦੀਨਾਨਗਰ ਦੀ, ਜੋ ਡੇਰਾ ਬਾਬਾ ਨਾਨਕ ਹੈ, ਉਸ ਦੀਆਂ ਦਿਖਾਵਾਂਗੇ, ਜਿੱਥੇ ਹਾਲਾਤ ਇਸ ਵੇਲੇ ਕਿਸ ਤਰੀਕੇ ਦੇ ਨਾਲ ਬਣੇ ਹੋਏ ਨੇ। ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਦੋ ਲੋਕ ਜਿਹੜੇ ਨੇ ਰੁੜ ਜਾਂਦੇ ਨੇ, ਜਿਸ ਦੇ ਵਿੱਚ ਇੱਕ ਮਹਿਲਾ ਦੀ ਜਾਨ ਚਲੇ ਜਾਂਦੀ ਹੈ। ਟਰੈਕਟਰ ਲੈ ਕੇ ਪਾਣੀ ਦੇ ਵਿੱਚ ਲੋਕ ਜਿਹੜੇ ਨੇ ਜਾਂਦੇ ਨੇ, ਉਹਨਾਂ ਦੇ ਵੱਲੋਂ ਤਾਂ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇੱਕ ਮਹਿਲਾ ਦੀ ਜਾਨ ਨਹੀਂ ਬਚ ਪਾਉਂਦੀ ਹੈ। ਇੱਕ ਵਿਅਕਤੀ ਦਾ ਰੈਸਕਿਊ ਜ਼ਰੂਰ ਕਰ ਲਿਆ ਗਿਆ ਹੈ। ਸਿੱਧਾ ਮੌਕੇ ਦੀਆਂ ਤਸਵੀਰਾਂ ਤੇ ਮੌਕੇ ਦੀ ਉਹ ਵੀਡੀਓ ਤੁਹਾਨੂੰ ਦਿਖਾਉਂਦੇ ਆ, ਜੋ ਲੋਕਾਂ ਦੇ ਵੱਲੋਂ ਆਪਣੇ ਕੈਮਰੇ ਦੇ ਵਿੱਚ ਰਿਕਾਰਡ ਕੀਤੀ ਗਈ ਹੈ।
ਰੁੜ ਗਏ ਨੇ। ਪਿੰਡ ਖੋਦੇਬੇਟ, ਟਾਹਲੀ ਸਾਹਿਬ ਦੇ ਲਾਗੇ ਸਾਡਾ ਡੇਰਾ। ਪਿੰਡ ਖੋਦੇਬੇਟ ਇੱਕ ਔਰਤ ਰੁੜ ਗਈ ਹੈ ਜੀ ਪਾਣੀ ਦੇ ਵਿੱਚ। ਪਾਣੀ ਦਾ ਵਹਾਅ ਬਹੁਤ ਤੇਜ਼ ਸੀ ਤੇ ਉਹ ਰੁੜ ਗਏ ਨੇ। ਪਿੰਡ ਖੋਦੇਬੇਟ, ਟਾਹਲੀ ਸਾਹਿਬ ਦੇ ਲਾਗੇ ਸਾਡਾ ਡੇਰਾ, ਲੱਕੀ ਦੇ ਸ਼ੈਲਰ ਦੇ ਨਾਲ। ਆ ਟਰੈਕਟਰ ਤੇ ਰੈਸਕਿਊ ਕਰਨ ਵਾਸਤੇ ਆਏ ਸੀ, ਪਰ ਰੈਸਕਿਊ ਕਰ ਲਿਆ ਗਿਆ, ਉਹ ਬੇਹੋਸ਼ ਹੋ ਗਏ ਨੇ ਪਾਣੀ ਦੇ ਵਿੱਚ। ਬਹੁਤ ਮਾੜੇ ਹਾਲਾਤ ਹੈ ਵੀਰ ਜੀ, ਕੋਈ ਪ੍ਰਸ਼ਾਸਨ ਸਾਡੀ ਮਦਦ ਨਹੀਂ ਕਰਨ ਡਿਆ ਜੀ। ਪਿੰਡ ਖੋਦੇਬੇਟ, ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ। ਕੀ ਟੀਮ ਜਾ ਰਹੀ ਆ, ਦੇਖੋ ਆ ਦੋ ਜਾ ਰਹੇ ਆ, ਪਰ ਉਹ ਮਤਲਬ ਬੇਹੋਸ਼ ਹੋ ਗਏ ਨੇ ਕਿ ਪਤਾ ਨਹੀਂ ਉਹਨਾਂ ਦਾ ਸਿਰ ਹੀ ਬਸ ਦਿਖ ਰਿਹਾ ਜੀ।
ਗੁਰਮੀਤਾ ਵੀ ਨਾਲ ਹੀ ਆ। ਉਹ ਤੇ ਬਹਿ ਗਿਆ ਸੀ ਨਾ।
ਉਹ ਦੇਖੋ ਰੈਸਕਿਊ ਹੋ ਗਏ ਨੇ,
ਖਲੋ ਜਾਵੇ, ਫੜੀ ਤੇ ਹੈਗੀ ਆ, ਪਛਾਣ ਨੂੰ ਕਿੱਦਾਂ ਲਿਆਉਣਗੇ?
ਫੜੇ ਹੈਗੇ ਹੁਣ ਪਤਾ ਨਹੀਂ। ਬਹੁਤ ਪਾਣੀ ਹੈ ਜੀ, ਬਹੁਤ ਜ਼ਿਆਦਾ ਪਾਣੀ ਆ, ਕੋਈ ਸਾਡੀ ਪ੍ਰਸ਼ਾਸਨ ਮਦਦ ਨਹੀਂ ਕਰਨ ਡਿਆ ਜੀ। ਪਿੰਡ ਖੋਦੇਬੇਟ, ਟਾਹਲੀ ਸਾਹਿਬ ਗੁਰਦੁਆਰੇ ਦੇ ਨੇੜੇ ਸਾਡਾ ਡੇਰਾ ਜੀ।
ਸਾਡੇ ਬੰਦੇ ਰੋੜ ਰੋੜ।
ਪਿੰਡ ਖੋਦੇਬੇਟ ਇੱਕ ਔਰਤ ਰੁੜ ਗਈ ਹੈ ਜੀ ਪਾਣੀ ਦੇ ਵਿੱਚ। ਪਾਣੀ ਦਾ ਵਹਾਅ ਬਹੁਤ ਤੇਜ਼ ਸੀ ਤੇ ਉਹ ਰੁੜ ਗਏ ਨੇ। ਪਿੰਡ ਖੋਦੇਬੇਟ, ਟਾਹਲੀ ਸਾਹਿਬ ਦੇ ਲਾਗੇ ਸਾਡਾ ਡੇਰਾ, ਲੱਕੀ ਦੇ ਸ਼ੈਲਰ ਦੇ ਨਾਲ। ਆ ਟਰੈਕਟਰ ਤੇ ਰੈਸਕਿਊ ਕਰਨ ਵਾਸਤੇ ਆਏ ਸੀ, ਪਰ ਰੈਸਕਿਊ ਕਰ ਲਿਆ ਗਿਆ, ਉਹ ਬੇਹੋਸ਼ ਹੋ ਗਏ ਨੇ ਪਾਣੀ ਦੇ ਵਿੱਚ।
ਬਹੁਤ ਮਾੜੇ ਹਾਲਾਤ ਆ ਵੀਰ ਜੀ, ਕੋਈ ਪ੍ਰਸ਼ਾਸਨ ਸਾਡੀ ਮਦਦ ਨਹੀਂ ਕਰਨ ਡਿਆ ਜੀ। ਪਿੰਡ ਖੋਦੇਬੇਟ, ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ। ਕੀ ਟੀਮ ਜਾ ਰਹੀ ਆ, ਦੇਖੋ ਆ ਦੋ ਜਾ ਰਹੇ ਆ, ਪਰ ਉਹ ਮਤਲਬ ਬੇਹੋਸ਼ ਹੋ ਗਏ ਨੇ ਕਿ ਪਤਾ ਨਹੀਂ, ਉਹਨਾਂ ਦਾ ਸਿਰ ਹੀ ਬਸ ਦਿਖ ਰਿਹਾ ਜੀ।
ਗੁਰਮੀਤਾ ਵੀ ਨਾਲ ਹੀ ਆ।
ਦੋਵੇਂ ਜਾਣੇ ਸੀ ਪਹਿਲੋਂ।
ਉਹ ਦੇਖੋ ਰੈਸਕਿਊ ਹੋ ਗਏ ਨੇ,
ਉਹ ਤੇ ਬਹਿ ਗਿਆ ਸੀ ਨਾ। ਖਲੋ ਜਾਵੇ। ਫੜੀ ਤੇ ਹੈਗੀ ਆ, ਪਛਾਣ ਨੂੰ ਕਿੱਦਾਂ ਲਿਆਉਣਗੇ?
ਫੜੇ ਹੈਗੇ ਹੁਣ ਪਤਾ ਨਹੀਂ। ਬਹੁਤ ਪਾਣੀ ਹੈ ਜੀ, ਬਹੁਤ ਜ਼ਿਆਦਾ ਪਾਣੀ ਆ, ਕੋਈ ਸਾਡੀ ਪ੍ਰਸ਼ਾਸਨ ਮਦਦ ਨਹੀਂ ਕਰਨ ਡਿਆ ਜੀ। ਪਿੰਡ ਖੋਦੇਬੇਟ, ਟਾਹਲੀ ਸਾਹਿਬ ਗੁਰਦੁਆਰੇ ਦੇ ਨੇੜੇ।
ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਇਸ ਪਿੰਡ ਦੇ ਵਿੱਚ ਹਾਲਾਤ ਬਣ ਚੁੱਕੇ ਨੇ। ਡੇਰਾ ਬਾਬਾ ਨਾਨਕ ਦਾ ਪਿੰਡ ਹੈ ਜਿੱਥੇ ਦੀਆਂ ਇਹ ਤਸਵੀਰਾਂ, ਲਾਈਵ ਤਸਵੀਰਾਂ ਸਾਹਮਣੇ ਆਈਆਂ ਨੇ। ਲੋਕ ਪ੍ਰਸ਼ਾਸਨ ਤੇ ਸਰਕਾਰ ਨੂੰ ਲਾਹਨਤਾਂ ਪਾ ਰਹੇ ਨੇ ਕਿ ਇੱਥੇ ਨਾ ਤਾਂ ਕੋਈ ਬੇੜੀ ਹੈ, ਨਾ ਰੈਸਕਿਊ ਦੇ ਲਈ ਕੋਈ ਪਹੁੰਚਿਆ ਹੈ। ਲੋਕਾਂ ਦੇ ਵੱਲੋਂ, ਜੋ ਪਿੰਡ ਦੇ ਲੋਕ ਨੇ, ਉਹਨਾਂ ਦੇ ਵੱਲੋਂ ਹੀ ਮਦਦ ਕੀਤੀ ਜਾਂਦੀ ਹੈ। ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ ਹੁਣ ਘਰ ਤਾਂ ਰੁੜ ਰਹੇ ਨੇ, ਫਸਲਾਂ ਤਾਂ ਰੁੜ ਹੀ ਰਹੀਆਂ ਨੇ, ਹੁਣ ਲੋਕਾਂ ਦੀ ਜਾਨ ਤੇ ਵੀ ਬਿਪਤਾ ਬਣ ਚੁੱਕੀ ਹੈ। ਤਾਂ ਇਸ ਵੇਲੇ ਪੰਜਾਬ ਦਾ ਹਰ ਵਿਅਕਤੀ, ਹਰ ਉਹ ਲੋਕ, ਹਰ ਇੱਕ ਸ਼ਖਸ, ਕਿਸਾਨ ਹੋਣ ਚਾਹੇ ਆਮ ਲੋਕ ਹੋਣ, ਇਹੀ ਕਹਿ ਰਹੇ ਕਿ ਰੱਬਾ ਹੁਣ ਬਸ ਮਿਹਰ ਕਰ ਦੇ, ਪੰਜਾਬ ਨੂੰ ਹੋਰ ਨਾ ਡੋਬ, ਹੋਰ ਨਾ ਇਸ ਹਾਲਾਤਾਂ ਦੇ ਵਿੱਚ ਪਾ। ਪਹਿਲਾਂ ਹੀ ਪੰਜਾਬ ਇਸ ਹਾਲਾਤਾਂ ਦੇ ਨਾਲ ਗੁਜ਼ਰ ਚੁੱਕਾ ਹੈ, ਕਿਉਂਕਿ 2023 ਦੀਆਂ ਤਸਵੀਰਾਂ ਹਾਲੇ ਵੀ ਨਹੀਂ ਭੁੱਲਦੀਆਂ, ਜਿਸ ਤਰੀਕੇ ਦੇ ਨਾਲ ਉਸ ਵੇਲੇ ਨੁਕਸਾਨ ਹੋਇਆ ਸੀ ਤੇ ਇਸ ਵਾਰ ਵੀ ਮੌਨਸੂਨ ਦੀ ਤਬਾਹੀ ਰੁਕਣ ਦਾ ਨਾਂ ਨਹੀਂ ਲੈ ਰਹੀ। 2023 ਦੀਆਂ ਤਸਵੀਰਾਂ ਮੁੜ ਇੱਦਾਂ ਲੱਗ ਰਿਹਾ ਕਿ ਜਿਵੇਂ ਤਾਜ਼ਾ ਹੋ ਰਹੀਆਂ ਹੋਣ। ਕਿਸਾਨਾਂ ਦੀਆਂ ਹਜ਼ਾਰਾਂ ਏਕੜ ਫਸਲਾਂ ਜੋ ਉਹਨਾਂ ਨੇ ਪੁੱਤਾਂ ਵਾਂਗ ਤਿਆਰ ਕੀਤੀਆਂ ਸੀ, ਜਿਨ੍ਹਾਂ ਤੋਂ ਉਮੀਦਾਂ ਸੀ, ਉਹ ਰੁੜ ਚੁੱਕੀਆਂ ਨੇ। ਪਸ਼ੂ ਡੰਗਰਾਂ ਦਾ ਨੁਕਸਾਨ ਹੋ ਚੁੱਕਾ ਹੋਇਆ ਹੈ, ਘਰ ਤੱਕ ਵਹਿ ਚੁੱਕੇ ਨੇ। ਇਸ ਤਰੀਕੇ ਦੇ ਹਾਲਾਤ ਇਸ ਵੇਲੇ ਪੰਜਾਬ ਦੇ ਵਿੱਚ ਲਗਾਤਾਰ ਬਣੇ ਹੋਏ ਨੇ। ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਨਾਂ ਦੇ ਵਿੱਚ ਤਾਂ ਹਾਲਾਤ ਲਗਾਤਾਰ ਵਿਗੜਦੇ ਜਾ ਰਹੇ ਨੇ। ਜੋ ਡੇਰਾ ਬਾਬਾ ਨਾਨਕ ਹੈ, ਉਹਨਾਂ ਦੇ ਵਿੱਚੋਂ ਵੀ ਇੱਕ ਆਂਦਾ ਹੈ। ਗੁਰਦਾਸਪੁਰ ਦੇ ਵਿੱਚ ਵੀ ਲਗਾਤਾਰ ਜਿਹੜੀ ਹੈ ਮਾਰ ਪੈਂਦੀ ਜਾ ਰਹੀ ਹੈ ਤੇ ਹੁਣ ਡੇਰਾ ਬਾਬਾ ਨਾਨਕ ਦੇ ਵਿੱਚ ਜੋ ਹਾਲਾਤ ਬਣੇ ਨੇ, ਜੋ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਪਾਣੀ ਦਾ ਵਹਾਅ ਇੰਨਾ ਤੇਜ਼ ਹੋ ਚੁੱਕਾ ਹੋਇਆ ਹੈ ਕਿ ਹੁਣ ਲੋਕ ਵੀ ਇਸ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਡੁੱਬ ਰਹੇ ਨੇ। ਮਦਦ ਦੇ ਲਈ ਲੋਕ ਤਾਂ ਆ ਰਹੇ ਨੇ, ਪਰ ਕੁਝ ਲੋਕਾਂ ਨੂੰ ਬਚਾ ਲਿਆ ਜਾਂਦਾ ਹੈ, ਕੁਝ ਲੋਕਾਂ ਦੀ ਜਾਨ ਚਲੇ ਜਾਂਦੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖੀਆਂ ਜਿਸ ਤਰੀਕੇ ਦੇ ਨਾਲ ਇਸ ਵੇਲੇ ਡੇਰਾ ਬਾਬਾ ਨਾਨਕ ਦੇ ਪਿੰਡ ਖੋਦੇ ਬੇਟ ਦੀਆਂ ਇਹ ਤਸਵੀਰਾਂ ਜੋ ਲੋਕਾਂ ਨੇ ਆਪਣੇ ਕੈਮਰੇ ਦੇ ਵਿੱਚ ਕੈਦ ਕੀਤੀਆਂ ਨੇ, ਕਿਸ ਤਰੀਕੇ ਦੇ ਨਾਲ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਇੱਕ ਮਹਿਲਾ ਰੁੜ ਰਹੀ ਸੀ। ਇਸ ਤੋਂ ਇਲਾਵਾ ਉਸ ਦੇ ਨਾਲ ਇੱਕ ਹੋਰ ਸ਼ਖਸ ਵੀ ਸੀਗਾ। ਪਿੰਡ ਦੇ ਲੋਕ ਜਾਂਦੇ ਨੇ, ਟਰੈਕਟਰ ਉੱਥੇ ਕੱਢਦੇ ਨੇ, ਪਾਣੀ ਦੇ ਵਿੱਚ ਆਪ ਤੈਰ ਕੇ ਜਾਂਦੇ ਨੇ, ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਕੁਝ ਸਮਾਂ ਬਾਅਦ ਜਦੋਂ ਉਸ ਔਰਤ ਤੱਕ ਪਹੁੰਚਦੇ ਨੇ, ਉਸ ਮਹਿਲਾ ਤੱਕ ਪਹੁੰਚਦੇ ਨੇ, ਤਾਂ ਜਦੋਂ ਉਸ ਨੂੰ ਬਾਹਰ ਕੱਢਿਆ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਇਸ ਮਹਿਲਾ ਦੀ ਮੌਤ ਹੋ ਚੁੱਕੀ ਹੈ। ਤਾਂ ਇਸ ਵੇਲੇ ਪਿੰਡਾਂ ਦੇ ਵਿੱਚ ਹਾਲਾਤ ਜਿਹੜੇ ਨੇ ਲਗਾਤਾਰ ਖਰਾਬ ਹੁੰਦੇ ਜਾ ਰਹੇ ਨੇ। ਹਰ ਕੋਈ ਪਰਮਾਤਮਾ ਅੱਗੇ, ਰੱਬ ਅੱਗੇ ਅਰਦਾਸ ਬੇਨਤੀ ਹੀ ਕਰ ਰਿਹਾ ਕਿ ਹੁਣ ਇਹ ਤਬਾਹੀ, ਇਹ ਕਹਿਰ ਬਸ ਹੁਣ ਰੁਕ ਜਾਵੇ। ਬਹੁਤ ਦੇਖ ਲਿਆ, ਅੱਖੀ ਡਿਠਾ ਮੰਜ਼ਰ ਜਿਹੜਾ ਹੈ ਕਿਸਾਨਾਂ ਨੇ ਜਾਂ ਲੋਕ ਹੁਣ ਉਹਨਾਂ ਨੇ ਦੇਖਿਆ ਤਬਾਹੀ ਦਾ, ਤੇ ਹੁਣ ਤਰਲੇ ਮਿੰਨਤਾਂ ਹੀ ਕੀਤੀਆਂ ਜਾ ਰਹੀਆਂ ਕਿ ਹੋਰ ਕੁਦਰਤ ਆਪਣਾ ਭਿਅੰਕਰ ਰੂਪ ਨਾ ਦਿਖਾਵੇ। ਪੰਜਾਬ ਨੇ ਬਹੁਤ ਸਹਿ ਲਿਆ, ਬਸ ਹੁਣ ਹੋਰ ਸਹਿਣਾ ਨਾ ਪਵੇ। ਤਾਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹਾਲਾਤ ਖਰਾਬ ਹੋ ਰਹੇ ਨੇ। ਰਾਵੀ ਦਰਿਆ ਹੋਵੇ, ਬਿਆਸ ਹੋਵੇ, ਸਤਲੁਜ ਹੋਵੇ, ਇਸ ਵੇਲੇ ਉਫਾਨ ਤੇ ਨੇ। ਜਿਸ ਤਰੀਕੇ ਦੇ ਨਾਲ ਬੀਤੇ ਦਿਨ ਪਠਾਨਕੋਟ ਦੇ ਮਾਧੂਪੁਰ ਹੈੱਡਵਰਕਸ ਦੇ ਵਿੱਚ ਜੋ ਫਲੱਡ ਗੇਟ ਹੁੰਦੇ ਨੇ ਟੁੱਟ ਜਾਂਦੇ ਨੇ, ਉਸ ਦੇ ਵਿੱਚ ਵੀ ਜੋ ਤਬਾਹੀ ਦੇਖਣ ਨੂੰ ਮਿਲੀ ਸੀ, ਪਾਣੀ ਦਾ ਵਹਾਅ ਕਿਸ ਤਰੀਕੇ ਦੇ ਨਾਲ ਤੇਜ਼ੀ ਦੇ ਨਾਲ ਵਧਿਆ, ਜੋ ਉੱਥੇ ਕਰਮਚਾਰੀ ਸੀ ਉਹ ਵੀ ਫਸ ਜਾਂਦੇ ਨੇ। ਤੇ ਹੁਣ ਵੱਖ-ਵੱਖ ਜ਼ਿਲ੍ਹਿਆਂ ਤੋਂ ਪੰਜਾਬ ਦੀਆਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਦਿਨ ਚੜ੍ਹਦਾ, ਦਿਨ ਢਲਦਾ, ਪਰ ਤਬਾਹੀ ਰੁਕਣ ਦਾ ਨਾਂ ਨਹੀਂ ਲੈ ਰਹੀ। ਹਾਲਾਂਕਿ ਪੰਜਾਬ ਦੇ ਵਿੱਚ ਅੱਜ ਸ਼ਾਇਦ ਮੀਂਹ ਰੁਕਿਆ ਹੋਇਆ, ਕਈ ਇਲਾਕੇ ਦੇ ਵਿੱਚ ਮੀਂਹ ਨਹੀਂ ਪੈ ਰਿਹਾ, ਪਰ ਜਿਸ ਤਰੀਕੇ ਦੇ ਨਾਲ ਦਰਿਆ ਹੋਣ, ਨਦੀਆਂ ਹੋਣ, ਉਹ ਭਰ ਚੁੱਕੇ ਨੇ ਪਾਣੀ ਦੇ ਪੱਧਰ ਕਰਕੇ, ਉਹ ਚਿੰਤਾ ਜਿਹੜੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ। ਫਾਜ਼ਿਲਕਾ ਦੀ ਗੱਲ ਕੀਤੀ ਜਾਵੇ, ਉੱਥੇ ਵੀ ਹਾਲਾਤ ਲਗਾਤਾਰ ਖਰਾਬ ਨੇ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੁਣ ਹਾਲਾਤ ਬਣੇ ਹੋਏ ਨੇ, ਇਹ ਲੋਕਾਂ ਦੇ ਵੱਲੋਂ ਕੈਮਰੇ ਦੇ ਵਿੱਚ ਉਹਨਾਂ ਤਸਵੀਰਾਂ ਨੂੰ, ਉਹਨਾਂ ਹਾਲਾਤਾਂ ਨੂੰ ਕੈਦ ਕੀਤਾ ਗਿਆ ਹੈ।
ਰੈਸਕਿਊ ਹੋ ਗਏ ਨੇ।
ਖਲੋ ਜਾਵੇ ਫੜੀ ਤੇ ਹੈ।
ਪਿੰਡ ਖੋਦੇਬੇਟ ਇੱਕ ਔਰਤ ਰੁੜ ਗਈ ਹੈ ਜੀ ਪਾਣੀ ਦੇ ਵਿੱਚ। ਪਾਣੀ ਦਾ ਵਹਾਅ ਬਹੁਤ ਤੇਜ਼ ਸੀ ਤੇ ਉਹ ਰੁੜ ਗਏ ਨੇ। ਪਿੰਡ ਖੋਦੇਬੇਟ ਟਾਹਲੀ ਸਾਹਿਬ ਦੇ ਲਾਗੇ ਸਾਡਾ ਡੇਰਾ, ਲੱਕੀ ਦੇ ਸ਼ੈਲਰ ਦੇ ਨਾਲ। ਆ ਟਰੈਕਟਰ ਤੇ ਰੈਸਕਿਊ ਕਰਨ ਵਾਸਤੇ ਆਏ ਸੀ, ਪਰ ਰੈਸਕਿਊ ਕਰ ਲਿਆ ਗਿਆ, ਉਹ ਬੇਹੋਸ਼ ਹੋ ਗਏ ਨੇ ਪਾਣੀ ਦੇ ਵਿੱਚ। ਬਹੁਤ ਮਾੜੇ ਹਾਲਾਤ ਹੈ ਵੀਰ ਜੀ, ਕੋਈ ਪ੍ਰਸ਼ਾਸਨ ਸਾਡੀ ਮਦਦ ਨਹੀਂ ਕਰਨ ਡਿਆ ਜੀ। ਪਿੰਡ ਖੋਦੇਬੇਟ, ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ। ਕੀ ਟੀਮ ਜਾ ਰਹੀ ਆ, ਦੇਖੋ ਆ ਦੋ ਜਾ ਰਹੇ ਆ, ਪਰ ਉਹ ਮਤਲਬ ਬੇਹੋਸ਼ ਹੋ ਗਏ ਨੇ ਕਿ ਪਤਾ ਨਹੀਂ ਉਹਨਾਂ ਦਾ ਸਿਰ ਹੀ ਬਸ ਦਿਖ ਰਿਹਾ ਜੀ।
ਗੁਰਮੀਤਾ ਵੀ ਨਾਲ ਹੀ ਆ। ਉਹ ਤੇ ਬਹਿ ਗਿਆ ਸੀ ਨਾ।
ਉਹ ਦੇਖੋ ਰੈਸਕਿਊ ਹੋ ਗਏ ਨੇ।
ਖਲੋ ਜਾਵੇ ਫੜੀ ਤੇ ਹੈਗੀ ਆ।
ਫੜੇ ਹੈਗੇ ਹੁਣ ਪਤਾ ਨਹੀਂ।
ਪਛਾਣ ਨੂੰ ਕਿੱਦਾਂ ਲਿਆਉਣਗੇ?
ਬਹੁਤ ਪਾਣੀ ਹੈ ਜੀ, ਬਹੁਤ ਜ਼ਿਆਦਾ ਪਾਣੀ ਆ, ਕੋਈ ਸਾਡੀ ਪ੍ਰਸ਼ਾਸਨ ਮਦਦ ਨਹੀਂ ਕਰਨ ਡਿਆ ਜੀ। ਪਿੰਡ ਖੋਦੇਬੇਟ ਟਾਹਲੀ ਸਾਹਿਬ ਗੁਰਦੁਆਰੇ ਦੇ ਨੇੜੇ ਸਾਡਾ ਡੇਰਾ ਜੀ।
ਸਾਡੇ ਬੰਦੇ ਰੋੜ ਰੋੜ।
ਪਿੰਡ ਖੋਦੇਬੇਟ ਇੱਕ।